ਕੀਤੀ ਆ ਕੱਲ ਸੈਂਟਰ ਦੇ ਹੱਕ 'ਚ, ਉਹਦੇ ਵਿਰੋਧ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੁਤਲੇ ਫੂਕੇ ਗਏ ਆ ਸੈਂਟਰ ਸਰਕਾਰ ਦੇ, ਉਸ ਮੋਦੀ ਦੇ, ਜਿਨੇ ਕੱਲ ਅਠਾਈ ਤਰੀਕ ਨੂੰ ਤਰਨਤਾਰਨ ਜ਼ਿਲ੍ਹੇ ਵਿੱਚ ਵੱਡਾ ਪ੍ਰਸਿੱਧ ਕੀਤਾ, ਵੱਡਾ ਜਿਹੜਾ ਭਾਰਤਮਾਲਾ ਰੋਡ ਆ ਰਿਹਾ ਵਾ, ਉਹਦੇ ਪੈਸੇ ਕਿੰਨੇ ਦੇ ਰਹੀ ਸੈਂਟਰ ਸਰਕਾਰ? ਸਤਾਈ ਤੋਂ ਲੈ ਕੇ ਅਠੱਤੀ ਲੱਖ ਤੱਕ, ਜਿਹੜਾ ਸਾਨੂੰ ਮਨਜ਼ੂਰ ਨਹੀਂਗਾ। ਕਿਉਂ? ਇਹ ਸਾਡੇ ਕਿਸਾਨਾਂ ਦੀਆਂ ਜ਼ਮੀਨਾਂ ਅਰਬਾਂ ਖਰਬਾਂ ਰੁਪਈਆਂ ਦੀਆਂ ਵਾ। ਅਸੀਂ ਇੱਥੋਂ ਜ਼ਮੀਨ ਭਾਰਤਮਾਲਾ ਰੋਡ ਨੂੰ ਦੇ ਕੇ ਜਾਣਾ ਕਿੱਥੇ ਆ? ਜਿਹਦੇ ਵਿੱਚ ਅਸੀਂ ਇੱਕ ਕਰੋੜ ਦੀ ਮੰਗ ਕੀਤੀ, ਕਿੱਲੇ ਦੀ ਇੱਕ ਕਰੋੜ ਦੀ, ਤੇ ਵੀਹ ਲੱਖ ਰੁਪਈਆ ਉਜਾੜਾ ਭੱਤਾ ਦੀ ਗੱਲ ਕੀਤੀ ਆ। ਜਿੰਨਾ ਚਿਰ ਤੱਕ ਤੇ ਰਹਿਣ ਬਸੇਰੇ ਦੀ ਗੱਲ ਕੀਤੀ ਆ ਕਿ ਜਿਹੜਿਆਂ ਕਿਸਾਨਾਂ ਦੀ ਪੈਲੀ ਲੈਣੀ ਆ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣ, ਉਹਨਾਂ ਦੇ ਰਹਿਣ ਬਸੇਰੇ ਦੀ ਗੱਲ ਕੀਤੀ ਜਾਵੇ। ਜਿੰਨਾ ਚਿਰ ਤੱਕ ਰਹਿਣ ਬਸੇਰੇ ਦੀ ਗੱਲ ਨਾ ਕੀਤੀ, ਇੱਕ ਕਰੋੜ ਦੀ ਗੱਲ ਨਾ ਮੰਨੇ, ਵੀਹ ਪਰਸੈਂਟ ਜਿਹੜਾ ਉਜਾੜਾ ਭੱਤਾ ਉਹਦੀ ਗੱਲ ਨਾ ਮੰਨੇ, ਓਨਾ ਚਿਰ ਤੱਕ ਕੋਈ ਵੀ ਭਾਰਤਮਾਲਾ ਰੋਡ ਪੰਜਾਬ 'ਚ ਨਹੀਂ ਬਣਨ ਦਿਆਂਗੇ। ਕਿਸੇ ਵੀ ਕੋਵਿਡ ਘਰਾਣੇ ਨੂੰ ਇੱਕ ਇੰਚੀ ਜ਼ਮੀਨ ਵੀ ਨਹੀਂ ਦਿਆਂਗੇ। ਕਿਉਂ? ਕਿ ਬਾਣੀ ਦੇ ਵਿੱਚ ਲਿਖਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਇਹਨਾਂ ਕੋਵਿਡ ਘਰਾਣਿਆਂ ਨੇ ਸਾਡੀ ਹਵਾ ਖਰਾਬ ਕਰਤੀ, ਸਾਡਾ ਪਾਣੀ ਖਰਾਬ ਕਰਤਾ, ਜ਼ਹਿਰੀਲੇ ਰਸਾਇਣਿਕ ਦਵਾਈਆਂ ਪਵਾ ਪਵਾ ਕੇ ਸਾਡੀ ਖੇਤੀ ਦਾ ਬੇੜਾ ਗਰਕ ਕਰਤਾ। ਸਾਡੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਹੋਰ ਬਾਰਡਰਾਂ ਤੇ ਮੋਰਚੇ ਲੱਗੇ ਆ। ਕਿਸਾਨ ਮਜ਼ਦੂਰ ਉੱਥੇ ਡਟ ਕੇ ਬੈਠੇ ਆ ਆਪਣੀਆਂ ਹੱਕੀ ਮੰਗਾਂ ਲੈਣ ਲਈ। ਜੇ ਕਿਤੇ ਲੋੜ ਪਈ ਇਸੇ ਤਰ੍ਹਾਂ ਤੇ ਪੂਰੇ ਪੰਜਾਬ ਦੇ ਥਾਂ ਥਾਂ ਤੇ ਧਰਨੇ ਲਾ ਲਾ ਕੇ ਪੂਰੇ ਪੰਜਾਬ ਦੇ ਵਿੱਚ, ਪੂਰਾ ਪੰਜਾਬ ਨਹੀਂ, ਪੂਰਾ ਭਾਰਤ ਬਾਉਂਡ ਕਰ ਦਿਆਂਗੇ ਕਿ ਜਿੰਨਾ ਚਿਰ ਤੱਕ ਸਾਡੇ ਹੱਕ ਨਾ ਮੰਗੇ ਮਿਲੇ, ਓਨਾ ਚਿਰ ਸੜਕਾਂ ਤੇ ਰਵਾਂਗੇ। ਇਹ ਸੀ ਅੱਜ ਦਾ ਸਾਰੇ। ਤੇ ਇਕੱਤੀ ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਜਿਹੜੇ ਜਥੇ ਇਕੱਤੀ ਤਰੀਕ ਨੂੰ ਸਾਡਾ ਦੋ ਸੌ ਦਿਨ ਪੂਰਾ ਹੋਣ ਜਾ ਰਿਹਾ ਬਾਰਡਰਾਂ, ਦੋ ਸੌ ਦਿਨ ਸਾਨੂੰ ਗੋਲੀਆਂ ਮਾਰ ਕੇ ਵੇਖ ਲਈਆਂ, ਅੱਥਰੂ ਗੈਸ ਦੇ ਗੋਲੇ ਸੁੱਟ ਕੇ ਵੇਖ ਲਏ, ਸਾਡੇ ਸ਼ੁਭਕਰਨ ਵਰਗੇ ਨੌਜਵਾਨਾਂ ਨੂੰ ਸ਼ਹੀਦ ਕਰਕੇ ਵੇਖ ਲਿਆ, ਤੇ ਸਰਕਾਰ ਨੂੰ ਚੇਤਾਵਨੀ ਆ ਕਿ ਸਾਡੀ।